ਦੇਖੋ, ਇਹ 'ਚ ਪਾਉਂਦੇ ਆਪਾਂ ਖਸਖਾਸ, ਬਦਾਮ, ਕਾਲੀ ਮਿਰਚ, ਹਰੀ ਇਲਾਚੀ, ਸੌਂਫ, ਮਗਜ, ਦੁੱਧ ਤੇ ਪਾਣੀ। ਪਿਓਰ ਦੁੱਧ ਨਹੀਂ ਪਾਉਂਦੇ ਆਪਾਂ, ਅੱਧਾ ਦੁੱਧ ਅੱਧਾ ਪਾਣੀ ਹੁੰਦਾ। shardai ਸਾਡੇ ਘਰਾਂ 'ਚ ਬਚਪਨ ਤੋਂ ਬਣਦੀ ਹੁੰਦੀ। ਪਹਿਲੋਂ ਦਲ ਪੰਥ ਦੇ ਨਾਲ ਵੀ ਰਹੇ, ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਆ, ਉਹਨਾਂ ਦੇ ਨਾਲ ਰਹਿੰਦੇ ਰਹੇ, ਉਹਨਾਂ ਦੇ ਨਾਲ ਕਾਫੀ ਚਿਰ ਸੇਵਾ ਕੀਤੀ ਆ। ਇਹ ਤੋਂ ਪਹਿਲੋਂ ਜੌਬ ਕਰਦੇ ਹਾਂ, ਇਹ ਫਲਿੱਪਕਾਰਟ ਕੰਪਨੀ ਦੇ ਵਿੱਚ ਪਾਰਸਲ ਡਿਲੀਵਰ ਦਾ ਕੰਮ ਕਰਦੇ ਹਾਂ ਤੇ ਥੋੜ੍ਹੇ ਦਿਨ ਕੰਮ ਵਧੀਆ ਚੱਲਦਾ ਰਿਹਾ। ਬਾਅਦ ਚ ਬਾਣੇ ਦਾ ਇਸ਼ੂ ਆ ਗਿਆ। ਆਪਾਂ ਨੂੰ ਕੰਪਨੀ ਦੇ ਜਿਹੜੇ ਕੋਈ ਅਪਲਾਈਨ ਹੈਗੇ ਸੀ, ਉਹਨਾਂ ਨੇ ਕਹਿ ਦਿੱਤਾ ਵੀ ਬਾਣਾ ਪਾ ਕੇ ਨਹੀਂ ਆਉਣਾ।
ਸ਼ਸਤਰ ਪਾਏ ਹੋਏ ਨੇ ਤੁਸੀਂ, nihang singh ਦੀਆਂ ਫੌਜਾਂ, ਲੋਕ ਪਿਆਰ ਬਹੁਤ ਕਰਦੇ ਨੇ, ਫਿਰ ਉਹਨਾਂ ਨੂੰ ਕੀ ਇਤਰਾਜ਼ ਸੀ ਵੀ ਬਾਣਾ ਪਾ ਕੇ ਨਹੀਂ ਕੰਮ ਕਰਨਾ?
ਤੇ ਚਲੋ ਇੱਕ ਇਹ ਵੀ ਆਪਾਂ ਕਹਿ ਸਕਦੇ ਕੁੱਬੇ ਦੇ ਲੱਤ ਵੱਜੀ ਤੇ ਕੁੱਬੇ ਦਾ ਕੁੱਬ ਨਿਕਲ ਗਿਆ, ਤੇ ਹੁਣ ਆਪਾਂ ਆਪ ਆਪਣੇ ਕੰਮ ਦੇ ਮਾਲਕ ਬਣ ਗਏ ਹਾਂ। ਲੱਗਿਆ 10-10 ਰਗੜੇ ਮਹਾਰਾਜ ਨੇ ਆਪਣੇ ਕੋਲੋਂ ਲਵਾਏ ਇੱਥੇ। ਤੇ ਜਿਹੜੇ ਨਾਲ ਦੇ ਸਿੰਘ ਸੀ ਉਹਨਾਂ ਨੇ ਕਿਹਾ, ਬਾਬਾ ਜੀ ਤੁਸੀਂ ਇੰਨਾ ragda ਲਾਈ ਜਾਂਦੇ ਜੇ ਤੇ ਥੱਕਦੇ ਨਹੀਂ ਤੁਸੀਂ? ਤੇ ਫਿਰ ਆਪਾਂ ਉਹਨਾਂ ਨੂੰ ਦੱਸਿਆ ਵੀ ਇਹ ਮਹਾਰਾਜ ਕਰਵਾਉਂਦੇ ਆਪਾਂ ਨੂੰ। ਉਹ ਆਂਹਦੇ ਨਹੀਂ, ਮਹਾਰਾਜ ਤੇ ਤੁਹਾਡੇ ਕੋਲ ਕਰਵਾਉਂਦੇ ਆ, ਪਰ ਤੁਹਾਡਾ ਨਾਂ ਜਿਹੜਾ ਨਾ ਉਹ ਲੋਹਾ ਸਿੰਘ ਹੋਣਾ ਚਾਹੀਦਾ। ਤੇ ਇਹ ਆ ਦੇਸੀ energy drink, ਠੀਕ ਹੈ। ਜਿੱਦਾਂ ਅੱਜ ਕੱਲ੍ਹ ਬੜੀਆਂ ਐਨਰਜੀ ਡਰਿੰਕਾਂ ਚੱਲ ਗਈਆਂ, ਉਹਨਾਂ ਬਾਰੇ ਪਤਾ ਨਹੀਂ ਉਹਨਾਂ ਦੇ ਵਿੱਚ ਕੀ ਆ। shardai ਕਿਤੇ ਵੀ ਬਣਦੀ, ਕੋਈ ਵੀ nihang singh ਬਣਾ ਰਿਹਾ, ਵੇਚ ਰਿਹਾ, ਜਾਂ ਕਿਸੇ ਗੁਰੂ ਘਰ ਦੇ ਵਿੱਚ ਬਣਦੀ ਜਾਂ ਕਿਸੇ ਦੇ ਘਰ ਬਣਦੀ ਆ, shardai ਜਿਹੜੀ ਵੀ ਆ ਉਹਦਾ ਫਾਇਦਾ ਹੀ ਫਾਇਦਾ, ਨੁਕਸਾਨ ਕੋਈ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਯੂਨੀਵਰਸਿਟੀ ਦੇ ਬਾਹਰ ਦੀਆਂ, ਜਿੱਥੇ ਕਿ ਇੱਕ nihang singh ਵੱਲੋਂ ਜਿਹੜਾ ਕਿ shardai ਲਗਾਈ ਗਈ ਆ ਅਤੇ ਉਹਨਾਂ ਨੂੰ shardai ਲਾਉਣੀ ਕਿਉਂ ਪਈ, ਅਜਿਹਾ ਕਾਰਨ ਕੀ ਆ, ਬਾਬਾ ਜੀ ਦਾ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਵੀ ਸਾਰੀ ਜ਼ਿੰਦਗੀ ਬਾਰੇ ਅਜਿਹਾ ਕਿਉਂ ਕਰਨਾ ਪਿਆ ਜਾਂ shardai ਲਾਉਣ ਦਾ ਕਾਰਨ ਕੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਨਵਪ੍ਰੀਤ ਸਿੰਘ ਖਾਲਸਾ ਸਪੈਸ਼ਲ ਠੰਡੀ ਮਿੱਟੀ ਬਦਾਮਾਂ ਵਾਲੀ shardai ਜਿਹੜੀ ਕਿ ਲਗਾਈ ਗਈ ਆ ਅਤੇ nihang singh ਗੁਰੂ ਕੀ ਲਾਡਲੀਆਂ ਫੌਜਾਂ ਨੇ ਬੜੀ ਮਿਹਨਤ ਦੇ ਨਾਲ, ਬੜੀ ਤਸ਼ੱਦਦ ਦੇ ਨਾਲ ਜਿਹੜਾ ਕਿ ਤਿਆਰ ਕਰਦੇ ਨੇ ਤੇ ਬੜੀ ਖਿੱਚ ਦਾ ਕੇਂਦਰ ਵੀ ਨੇ। ਤੁਸੀਂ ਦੇਖ ਸਕਦੇ ਹੋ ਵੀ ਸ਼ਸਤਰਧਾਰੀ ਨੇ, ਫਤਿਹ ਵੀ ਸਾਂਝੀ ਕਰ ਰਹੇ ਨੇ ਅਤੇ ਇਹਨਾਂ ਨੂੰ ਲੋਹਾ ਕੁੱਟ ਵੀ ਜਿਹੜਾ ਕਿਹਾ ਜਾਂਦਾ ਵਾ। ਤੇ ਗੱਲਬਾਤ ਵੀ ਕਰਾਂਗੇ nihang singh ਦੀ ਗੁਰੂ ਕੀ ਲਾਡਲੀਆਂ ਫੌਜਾਂ ਦੇ ਨਾਲ। ਬਾਬਾ ਜੀ ਫਤਿਹ ਸਾਂਝੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਨਵਪ੍ਰੀਤ ਸਿੰਘ ਖਾਲਸਾ ਤੋਂ ਲੋਹਾ ਕੁੱਟ ਖਾਲਸਾ ਜੀ ਕਿਸ ਤਰ੍ਹਾਂ ਨਾਂ ਪਿਆ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ। ਇਹ ਜਦੋਂ shardai ਦਾ ਕੰਮ ਕਰਦੇ ਸੀ, ਹੁਣ ਸ਼ੁਰੂ ਕੀਤੀ ਆ, ਪਹਿਲਾਂ ਕੀ ਕੰਮ ਕਰਦੇ ਸੀ, ਕਿਸ ਤਰ੍ਹਾਂ ਇਸ ਲਾਈਨ ਵਿੱਚ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵਪ੍ਰੀਤ ਸਿੰਘ ਖਾਲਸਾ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਆਪਾਂ shardai ਦਾ ਸਟਾਲ ਲਾਉਂਦੇ ਆ ਜੀ। ਤੇ ਇਹ ਕੰਮ ਆਪਾਂ ਪਿਛਲੀਆਂ ਗਰਮੀਆਂ ਤੋਂ ਸ਼ੁਰੂ ਕੀਤਾ ਸੀ। ਇਹ ਤੋਂ ਪਹਿਲਾਂ ਜੋਬ ਕਰਦੇ ਹਾਂ ਤੇ ਫਲਿੱਪਕਾਰਟ ਕੰਪਨੀ ਦੇ ਵਿੱਚ ਪਾਰਸਲ ਡਿਲੀਵਰ ਦਾ ਕੰਮ ਕਰਦੇ ਹਾਂ। ਤੇ ਥੋੜ੍ਹੇ ਦਿਨ ਕੰਮ ਵਧੀਆ ਚੱਲਦਾ ਰਿਹਾ, ਬਾਅਦ ਚ ਬਾਣੇ ਦਾ ਇਸ਼ੂ ਆ ਗਿਆ। ਆਪਾਂ ਨੂੰ ਕੰਪਨੀ ਦੇ ਜਿਹੜੇ ਕੋਈ ਅਪਲਾਈਨ ਹੈਗੇ ਸੀ, ਉਹਨਾਂ ਨੇ ਕਹਿ ਦਿੱਤਾ ਵੀ ਬਾਣਾ ਪਾ ਕੇ ਨਹੀਂ ਆਉਣਾ। ਬਹਿਸ ਕਰਕੇ ਆਪਾਂ ਉਹ ਕੰਮ ਛੱਡਣਾ ਪਿਆ। ਕੰਮ ਛੱਡਣ ਤੋਂ ਬਾਅਦ ਜਦੋਂ ਵਿਹਲੇ ਬਹਿ ਗਏ, ਫਿਰ ਸੋਚਿਆ ਵੀ ਹੁਣ ਕੀ ਕੀਤਾ ਜਾਵੇ।
ਪਰ ਬਾਬਾ ਜੀ, ਬਾਣੇ ਦੀ ਗੱਲ ਕਰੀਏ, ਬਾਣਾ ਤੇ ਬੜਾ ਸਤਿਕਾਰਯੋਗ ਆ, ਬੜੇ ਸੋਹਣੇ ਲੱਗਦੇ ਹੋ ਇਸ ਬਾਣੇ ਵਿੱਚ। ਫਿਰ ਉਹਨਾਂ ਨੂੰ ਕੀ ਇਤਰਾਜ਼ ਸੀ ਵੀ ਬਾਣਾ ਪਾ ਕੇ ਨਹੀਂ ਜਾਣਾ, ਕਿਉਂਕਿ ਗੁਰੂ ਦੇ ਸ਼ਸਤਰ ਪਾਏ ਹੋਏ ਨੇ ਤੁਸੀਂ, nihang singh ਦੀਆਂ ਫੌਜਾਂ, ਲੋਕ ਪਿਆਰ ਬਹੁਤ ਕਰਦੇ ਨੇ। ਫਿਰ ਉਹਨਾਂ ਨੂੰ ਕੀ ਇਤਰਾਜ਼ ਸੀ ਵੀ ਬਾਣਾ ਪਾ ਕੇ ਨਹੀਂ ਕੰਮ ਕਰਨਾ?
ਦੇਖੋ, ਇਹ ਕਿਸੇ ਦੇ ਦਿਲ ਦੀ ਆਪਾਂ ਨਹੀਂ ਜਾਣ ਸਕਦੇ ਵੀ ਅਗਲੇ ਦੇ ਦਿਲ ਦੇ ਵਿੱਚ ਕੀ ਆਉਂਦਾ ਪਿਆ ਵਾ, ਠੀਕ ਹੈ। ਉਹ ਅਪਲਾਈਨ ਹੀ, ਉਹਦੀ ਹਕੂਮਤ ਹੀ ਉਹ ਕੰਪਨੀ ਦੇ ਵਿੱਚ, ਠੀਕ ਹੈ। ਆਪਾਂ ਉਹਦੇ ਨਾਲ ਜ਼ਿਆਦਾ ਬਹਿਸ ਨਹੀਂ ਕੀਤੀ। ਉਹਨੇ ਆਪਾਂ ਨੂੰ ਕਿਹਾ ਵੀ ਨਹੀਂ ਪਾ ਕੇ ਆਉਣਾ ਤੇ ਆਪਾਂ ਨਹੀਂ ਗਏ, ਠੀਕ ਹੈ ਜੀ। ਤੇ ਬਾਕੀ ਇਹ ਤੇ ਅੱਜ ਕੱਲ੍ਹ ਤੁਸੀਂ ਸ਼ਬਦ ਵੀ ਆਮ ਚੱਲਦਾ ਸੁਣਿਆ, ਬਾਣੀ ਬਾਣਾ ਗੋਲ ਦਮਾਲੇ ਦਾੜੇ ਰੱਖਣ ਵੈਰੀ ਨੂੰ। ਤੇ ਕੀ ਪਤਾ ਅਗਲੇ ਦੇ ਦਿਲ ਦੇ ਵਿੱਚ ਕੀ ਸੀ। ਤੇ ਚਲੋ ਇੱਕ ਇਹ ਵੀ ਆਪਾਂ ਕਹਿ ਸਕਦੇ ਕੁੱਬੇ ਦੇ ਲੱਤ ਵੱਜੀ ਤੇ ਕੁੱਬੇ ਦਾ ਕੁੱਬ ਨਿਕਲ ਗਿਆ। ਤੇ ਹੁਣ ਆਪਾਂ ਆਪ ਆਪਣੇ ਕੰਮ ਦੇ ਮਾਲਕ ਬਣ ਗਏ ਹਾਂ।
ਉਸ ਤੋਂ ਬਾਅਦ ਜਦੋਂ ਕੁੱਬੇ ਦਾ ਕੰਮ ਕਹਿੰਦੇ ਵੀ ਕੁੱਬ ਨਿਕਲ ਗਿਆ, ਫਿਰ ਸ਼ੁਰੂਆਤ ਕਿਸ ਤਰ੍ਹਾਂ ਹੋਈ ਹੈ? ਕੰਮ ਤੇ ਛੁੱਟ ਗਿਆ, ਉਸ ਤੋਂ ਬਾਅਦ ਫਿਰ ਇਹ ਕਾਰੋਬਾਰ ਕਿਸ ਤਰ੍ਹਾਂ ਸ਼ੁਰੂ ਕੀਤਾ ਗਿਆ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜੀ।
ਜੀ, shardai ਸਾਡੇ ਘਰਾਂ 'ਚ ਬਚਪਨ ਤੋਂ ਬਣਦੀ ਹੁੰਦੀ। ਪਹਿਲੋਂ ਦਲ ਪੰਥ ਦੇ ਨਾਲ ਵੀ ਰਹੇ, ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਆ, ਉਹਨਾਂ ਦੇ ਨਾਲ ਰਹਿੰਦੇ ਰਹੇ, ਉਹਨਾਂ ਦੇ ਨਾਲ ਕਾਫੀ ਚਿਰ ਸੇਵਾ ਕੀਤੀ ਆ। ਤੇ ਉਹਨਾਂ ਦਾ ਆਸ਼ੀਰਵਾਦ ਆ, ਉਹਨਾਂ ਨੇ ਸਾਰਾ ਮੈਨੂੰ ਇਸ ਲਾਈਨ ਦੇ ਵਿੱਚ ਜਿਹੜਾ nihang singh ਬਾਣੇ ਦੇ ਵਿੱਚ ਉਹਨਾਂ ਨੇ ਮੈਨੂੰ ਲੈ ਕੇ ਆਂਦਾ, ਠੀਕ ਹੈ ਜੀ। ਬਾਣਾ ਉਹਨਾਂ ਨੇ ਦਿੱਤਾ, ਫਿਰ ਆਪਾਂ ਉਹਨਾਂ ਨੇ ਸੰਥਿਆ ਵੀ ਕਰਵਾਈ, ਪਾਠ ਵੀ ਕਰ ਲਈਦਾ ਜੇ, ਗੁਰਬਾਣੀ ਦੀ ਸੰਥਿਆ ਕੀਰਤਨ ਵੀ ਕਰ ਲਈਦਾ ਜੇ, ਠੀਕ ਹੈ ਜੀ। ਵਿਹਲੇ ਬਹਿ ਕੇ ਘਰ ਤੇ ਫਿਰ ਵੇਖਿਆ ਵੀ ਹੁਣ ਕੀ ਕੀਤਾ ਜਾਵੇ, ਤੇ shardai ਬਣਾ ਕੇ ਪੀਤੀ, ਬੜਾ ਵਧੀਆ ਲੱਗਾ ਦਿਲ ਨੂੰ ਵੀ ਹਾਂ ਵੀ shardai ਵਧੀਆ ਇੱਕ ਚੀਜ਼ ਆ। ਫਿਰ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਆਇਆ ਤੇ ਉੱਥੇ ਆਪਾਂ ਇਹ ਸਟਾਲ ਸ਼ੁਰੂ ਕੀਤਾ ਸੀ ਅਨੰਦਪੁਰ ਸਾਹਿਬ ਤੋਂ।
ਠੀਕ ਹੈ। ਉਸ ਤੋਂ ਬਾਅਦ ਫਿਰ ਸੰਗਤਾਂ ਨੇ ਕਿੰਨਾ ਕੁ ਪਿਆਰ ਦਿੱਤਾ ਅਨੰਦਪੁਰ ਸਾਹਿਬ ਵਿੱਚ, ਤੇ ਉਸ ਤੋਂ ਬਾਅਦ ਫਿਰ ਕਿੰਨਾ ਕੁ ਮਨ ਨੂੰ ਹੌਸਲਾ ਹੋਇਆ ਵੀ ਯਾਰ ਆਪਣਾ ਕਾਰੋਬਾਰ ਸ਼ੁਰੂ ਕਰ ਸਕਦੇ ਆ, ਅੱਜ ਬਾਬਾ ਜੀ ਨੇ ਸ਼ੁਰੂ ਕੀਤਾ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਉਸ ਤੋਂ ਬਾਅਦ ਕਿੰਨਾ ਕੁ ਕੰਮ ਮਨ ਨੂੰ ਹੌਸਲਾ ਹੋਇਆ?
ਦੇਖੋ, ਅਨੰਦਪੁਰ ਸਾਹਿਬ ਜਦੋਂ ਆਪਾਂ ਲਾਇਆ ਪੜਾਅ ਤੇ ਸੰਗਤ ਨੇ ਬੜਾ ਵਧੀਆ ਪਿਆਰ ਦਿੱਤਾ ਆਪਾਂ ਨੂੰ। ਚੜ੍ਹਦੀ ਕਲਾ ਦੇ ਨਾਲ ਆਪਾਂ ਇੱਥੋਂ ਗਏ ਹਾਂ, ਢਹਿੰਦੀ ਕਲਾ ਨਾਲ ਗਏ ਹਾਂ ਤੇ ਅਨੰਦਪੁਰ ਸਾਹਿਬ ਤੋਂ ਚੜ੍ਹਦੀ ਕਲਾ ਦੇ ਨਾਲ ਵਾਪਸ ਆਏ ਹਾਂ, ਠੀਕ ਹੈ ਜੀ। ਜਦੋਂ ਅਨੰਦਪੁਰ ਸਾਹਿਬ ਤੋਂ ਵਾਪਸ ਆਏ, ਉਦੋਂ ਫਿਰ ਮੇਰੇ ਘਰ ਵਾਲੇ, ਮੇਰੇ ਪਰਿਵਾਰ, ਮੇਰੀ ਨਾਲ ਦੀ ਘਰ ਵਾਲੀ, ਉਹਨੇ ਮੈਨੂੰ ਕੀ ਨਾਂ ਲਈਦਾ ਵਾ ਪ੍ਰੇਰਿਆ ਇਹ ਚੀਜ਼ ਨੂੰ ਵੀ ਤੁਸੀਂ ਮੇਲਿਆਂ ਦੇ ਵਿੱਚ ਸਟਾਲ ਲਾਉਂਦੇ ਜੇ, ਗਰਮੀ ਦਾ ਮੌਸਮ ਆ, ਹਰ ਕਿਸੇ ਨੂੰ shardai ਦੀ ਲੋੜ ਆ, ਤੁਸੀਂ ਇਕੱਲੇ ਪੀ ਲੈਂਦੇ ਜੇ ਜਾਂ ਸੰਗਤ ਵਿੱਚ ਲੰਗਰ 'ਚ ਵਰਤਦੀ ਆ, ਇਹਨੂੰ shardai ਨੂੰ ਬਾਹਰ ਲੈ ਕੇ ਜਾਣਾ ਚਾਹੀਦਾ। ਘਰਦਿਆਂ ਨੇ ਮੈਨੂੰ ਹੌਸਲਾ ਦਿੱਤਾ ਤੇ ਉਹਨਾਂ ਦੇ ਮੁੜ ਕੇ ਕਹਿਣ ਮੁਤਾਬਕ ਮੈਂ ਇੱਥੇ ਪੜਾਅ ਲਾਇਆ। ਤੇ ਚਲੋ ਇੱਥੇ ਆਇਆ, ਲਾਗੇ ਲਾਗੇ ਦੁਕਾਨਦਾਰ ਵੀਰ, ਇਹਨਾਂ ਨੇ ਵੀ ਆਪਾਂ ਨੂੰ ਬੜਾ ਸਪੋਰਟ ਕੀਤੀ। ਤੇ ਆਪਾਂ ਪਹਿਲੋਂ ਉਹ ਸੜਕ ਤੇ ਖਿਲਾਰਦੇ ਹਾਂ, ਕਦੀ ਕਿਤੇ ਖਿਲਾਰਦੇ ਹਾਂ, ਕਦੀ ਕਿਤੇ ਖਿਲਾਰਦੇ ਹਾਂ, ਰੇਹੜੀ ਕਿਰਾਏ ਤੇ ਰੇਹੜੀ ਲਿਆਂਦੀ ਸੀ ਆਪਾਂ।
50 ਰੁਪਏ ਰੋਜ਼ ਦਾ ਕਿਰਾਇਆ ਸੀ ਉਹਦਾ। ਤੇ ਕਿਰਾਏ ਤੇ ਰੇਹੜੀ ਲਿਆਂਦੀ ਤੇ ਕਦੀ ਕਿਤੇ ਖਿਲਾਰਦੇ ਆ, ਕਦੀ ਕਿਤੇ ਖਿਲਾਰਦੇ ਆ। ਫਿਰ ਆ ਦੁਕਾਨਾਂ ਵਾਲਿਆਂ ਨੇ ਸਾਰਿਆਂ ਨੇ ਰਲ ਮਿਲ ਕੇ, ਜਿਹੜੇ ਲਾਗੇ ਲਾਗੇ ਮੇਰੇ ਹੈਗੇ, ਉਹਨਾਂ ਨੇ ਸਾਥ ਦਿੱਤਾ, ਉਹਨਾਂ ਨੇ ਲਵਾਇਆ ਅੱਡਾ ਇੱਥੇ। ਅਰੇ ਬਾਬਾ ਜੀ, ਤੁਸੀਂ ਇੱਥੇ ਪੱਕੀ ਖਿਲਾਰ ਲਓ, ਤੁਹਾਨੂੰ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਆ। ਉਦੋਂ ਤੋਂ ਆਪਣਾ ਇੱਥੇ ਮੋਰਚਾ ਲਾਤਾ ਤੇ ਮੇਰੇ ਨਾਲ ਦੇ ਜਿੰਨੇ nihang singh ਨੇ, ਉਹ ਸਾਰੇ ਇੱਥੇ ਆਉਂਦੇ ਜਾਂਦੇ ਆ ਆਪਣੇ ਕੋਲ। ਉਹਨਾਂ ਵੇਖਿਆ ਵੀ ਜਦੋਂ ਆਪਾਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ, ਆਮ ਆਪਾਂ ਇੱਕ ragda ਲਾਉਂਦੇ, ਦੋ ਰਗੜੇ ਲਾਉਂਦੇ ਘਰ ਦੇ ਵਿੱਚ, ਪਰ ਪਿਛਲੀ ਗਰਮੀਆਂ ਦੇ ਵਿੱਚ ਮਹਾਰਾਜ ਦੀ ਇੰਨੀ ਕਿਰਪਾ ਹੋਈ ਕਿ 10-10 ਰਗੜੇ ਦਾਸ ਇਕੱਲਾ ਹੀ ਇੱਥੇ ਲਾ ਲੈਂਦਾ ਸੀ ਮਹਾਰਾਜ ਦੀ ਕਿਰਪਾ ਦੇ ਨਾਲ। ਠੀਕ ਹੈ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ nihang singh ਦੀਆਂ ਗੁਰੂ ਲਾਡਲੀਆਂ ਫੌਜਾਂ ਨੇ, ਲੋਕ ਪਿਆਰ ਵੀ ਬਹੁਤ ਕਰਦੇ ਨੇ।
ਤੇ
ਜਦੋਂ ਕਿਤੇ ਕੰਮਕਾਰ ਕਰਦੇ ਸੀ ਫਲਿੱਪਕਾਰਟ ਪ੍ਰਾਈਵੇਟ ਕੰਪਨੀ ਵਿੱਚ, ਤੇ ਲੋਕਾਂ ਨੂੰ ਇਤਰਾਜ਼ ਸੀ ਵੀ ਇਹ ਜਿਹੜੀ ਉਹਨਾਂ ਨੂੰ ਜਿਹੜਾ ਲੋਕਾਂ ਨੂੰ ਇਤਰਾਜ਼ ਸੀ ਵੀ ਉਹਨਾਂ ਨੂੰ ਜਿਹੜਾ ਇਹ ਕੰਮਕਾਰ ਨਹੀਂ ਚੰਗਾ ਲੱਗਦਾ ਜਾਂ ਉਹਨਾਂ ਨੂੰ ਜਿਹੜੀ ਆ ਨਹੀਂ ਚੰਗੀ ਲੱਗ ਰਹੀ। ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਵਿੱਚ ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਦੇ ਮਨ ਵਿੱਚ ਇਹ ਵਿਚਾਰ ਆਇਆ ਵੀ ਕੰਮਕਾਰ ਛੱਡ ਕੇ ਜੇਕਰ nihang singh ਦੇ ਬਾਣੇ ਵਿੱਚ ਲੋਕ ਇਤਰਾਜ਼ ਕਰਦੇ ਨੇ ਤੇ ਆਪਣਾ ਕੰਮਕਾਰ ਖੋਲ੍ਹਿਆ ਜਾਵੇ। ਤੁਸੀਂ ਦੇਖ ਸਕਦੇ ਹੋ ਤੇ ਫਿਰ ਉਸ ਤੋਂ ਬਾਅਦ ਕਿੰਨਾ ਕੰਮਕਾਰ ਚੱਲ ਗਿਆ, ਗੁਰੂ ਸਾਹਿਬ ਦੀ ਕਿੰਨੀ ਕਿਰਪਾ ਹੋਈ।
ਮੈਂ ਤੁਹਾਨੂੰ ਉਹੀ ਦੱਸਣ ਲੱਗਿਆ, 10-10 ਰਗੜੇ ਮਹਾਰਾਜ ਨੇ ਆਪਣੇ ਕੋਲੋਂ ਲਵਾਏ ਇੱਥੇ। ਤੇ ਜਿਹੜੇ ਨਾਲ ਦੇ ਸਿੰਘ ਸੀ, ਉਹਨਾਂ ਨੇ ਕਿਹਾ ਬਾਬਾ ਜੀ, ਤੁਸੀਂ ਇੰਨਾ ragda ਲਾਈ ਜਾਂਦੇ ਜੇ ਤੇ ਥੱਕਦੇ ਨਹੀਂ ਤੁਸੀਂ? ਤੇ ਫਿਰ ਆਪਾਂ ਉਹਨਾਂ ਨੂੰ ਦੱਸਿਆ ਵੀ ਇਹ ਮਹਾਰਾਜ ਕਰਵਾਉਂਦੇ ਆਪਾਂ ਨੂੰ। ਉਹ ਆਂਹਦੇ ਨਹੀਂ, ਮਹਾਰਾਜ ਤੇ ਤੁਹਾਡੇ ਕੋਲ ਕਰਵਾਉਂਦੇ ਆ, ਪਰ ਤੁਹਾਡਾ ਨਾਂ ਜਿਹੜਾ ਨਾ ਉਹ ਲੋਹਾ ਸਿੰਘ ਹੋਣਾ ਚਾਹੀਦਾ। ਤੇ ਮੈਂ ਕਿਹਾ ਜੋ ਤੁਹਾਡੀ ਇੱਛਾ ਤੁਸੀਂ ਉਹ ਬੁਲਾ ਲਿਆ ਕਰੋ। ਉਦੋਂ ਤੋਂ ਫਿਰ ਮੈਨੂੰ ਮੇਰੇ ਜਿਹੜੇ ਸੱਜਣ ਬੇਲੀ ਆ, ਉਹ ਲੋਹਾ ਸਿੰਘ ਕਹਿਣਾ ਉਹਨਾਂ ਨੇ ਸ਼ੁਰੂ ਕਰਤਾ ਮੈਨੂੰ। ਤੇ ਫਿਰ ਆਪਣਾ ਕੀ ਲੱਗਦਾ ਵਾ, ਇੰਸਟਾ ਤੇ Facebook ਤੇ ਵੀ ਆਪਾਂ ਲੋਹਾ ਸਿੰਘ ਕਰਕੇ ਮਸ਼ਹੂਰ ਹੋ ਗਏ।
ਠੀਕ ਹੈ, ਹੁਣ ਤੁਹਾਨੂੰ ਆਪਾਂ ਨਾਪੀ ਸਿੰਘ ਖਾਲਸਾ ਕਹੀਏ ਕਿ ਜਾਂ ਲੋਹਾ ਸਿੰਘ ਕਹੀਏ?
ਜੋ ਤੁਹਾਡੀ ਇੱਛਾ, ਜੋ ਮਰਜ਼ੀ ਕਹੀ ਜਾਓ। ਨਾਪਰੀ ਸਿੰਘ ਖਾਲਸਾ ਇਹ ਪਰਿਵਾਰ ਨੇ ਨਾਮ ਦਿੱਤਾ ਵਾ ਮੈਨੂੰ, ਤੇ ਜਿਹੜਾ ਲੋਹਾ ਸਿੰਘ ਹੈ ਇਹ ਸਿੰਘਾਂ ਨੇ ਨਾਮ ਦਿੱਤਾ ਵਾ। ਤੇ ਦੋਵੇਂ ਨਾਮ ਵਧੀਆ ਨੇ, ਚੜ੍ਹਦੀ ਕਲਾ, ਜਿਹੜਾ ਜਿਹੜੇ ਨਾਂ ਨਾਲ ਬੁਲਾਉਂਦਾ ਆਪਾਂ ਉਸੇ ਨਾਂ 'ਚ ਹੰਗਾਰਾ ਭਰ।
ਅਸੀਂ ਵੀ ਤੁਹਾਨੂੰ ਲੋਹਾ ਸਿੰਘ ਹੀ ਕਹਾਂਗੇ। ਲੋਹਾ ਸਿੰਘ ਖਾਲਸਾ ਸਾਡੇ ਨਾਲ ਨੇ। ਤੇ ਮੈਨੂੰ ਇਸ ਵੀ shardai ਤਿਆਰ ਕਿਸ ਤਰ੍ਹਾਂ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਕੀ ਪਾਉਂਦੇ ਹੋ, ਤੇ ਖਾਸ ਕਰਕੇ ਜਿਹੜਾ ਤੁਸੀਂ shardai ਦਾ ਮੁੰਗਲਾ ਤਿਆਰ ਕਰਦੇ ਹੋ ਜਿਹੜਾ ਇਹ ਰੱਖਿਆ ਵਾ, ਇਹਨੂੰ ਕੀ ਨਾਂ ਲੈਂਦੇ ਨੇ, ਕਿਹੜੀ ਲੱਕੜ ਦਾ ਤਿਆਰ ਹੁੰਦਾ ਇਹ?
ਇਹ ਜੀ ਸਲੋਤਰ ਆ ਤੇ ਇਹ ਆਪਣਾ ਸੁਨਹਿਰਾ, ਠੀਕ ਹੈ ਜੀ। ਸਲੋਤਰ ਤੇ ਸੁਨਹਿਰਾ, ਇਹ ਸੁਨਹਿਰਾ ਜਿਹੜਾ ਮਿੱਟੀ ਦਾ ਵੀ ਹੁੰਦਾ, ਪੱਥਰ ਦਾ ਵੀ ਹੁੰਦਾ। ਤੇ ਜਿਹੜਾ ਸਲੋਤਰ ਆ, ਸਲੋਤਰ ਦੇ ਵਿੱਚ ਉਹ ਲੱਕੜ ਆਪਾਂ ਕੰਮ 'ਚ ਲੈ ਸਕਦੇ ਜਿਹਦੀ ਆਪਾਂ ਦਾਤਣ ਕਰ ਸਕਦੇ ਹਾਂ, ਠੀਕ ਹੈ ਜੀ। ਦਾਤਣ ਆਪਾਂ ਨਿੰਮ ਦੀ ਵੀ ਕਰਦੇ ਹਾਂ, ਟਾਹਲੀ ਦੀ ਵੀ ਕਰਦੇ ਹਾਂ, ਫਲਾਹ ਦੀ ਵੀ ਕਰਦੇ ਹਾਂ, ਠੀਕ ਹੈ ਜੀ। ਤੇ ਇਹ ਜਿਹੜਾ ਮੇਰੇ ਕੋਲ ਸਲੋਤਰ ਹੈ, ਇਹ ਫਲਾਹ ਦੀ ਲੱਕੜ ਦਾ, ਠੀਕ ਹੈ ਜੀ। ਫਲਾਹ ਦੇ ਰੁੱਖ ਹੁਣ ਮਿਲਦੇ ਨਹੀਂ, ਬੜੇ ਪੁਰਾਣੇ ਹੋ ਗਏ ਰੁੱਖ, ਕਿਉਂਕਿ ਇਹ ਪੁਰਾਣੇ ਇਤਿਹਾਸਕ ਰੁੱਖ ਹੀ ਫਲਾਹ ਦੇ। ਗੁਰੂ ਸਾਹਿਬ ਦਾਤਣ ਕਰਦੇ ਹੁੰਦੇ, ਜਿੱਥੇ ਗੱਡਦੇ ਸੀ ਉੱਥੇ ਰੁੱਖ ਬਣ ਜਾਂਦਾ ਸੀ ਫਲਾਹ ਸਾਹਿਬ, ਫਲਾਹੀ ਸਾਹਿਬ, ਅੱਜ ਵੀ ਗੁਰਦੁਆਰੇ ਸਾਹਿਬ ਹੈਗੇ ਆ।
ਹੈਗੇ ਹੈਗੇ ਬਲਾ ਸਾਹਿਬ।
ਹਾਂਜੀ, ਤੇ ਉਸੇ ਤਰ੍ਹਾਂ ਇਹ ਫਲਾਹ ਦਾ ਰੁੱਖ ਹੀ ਬੜਾ ਪੁਰਾਣਾ, ਉਹਦੀ ਲੱਕੜ ਆ, ਉਹਦਾ ਇਹ ਸਲੋਤਰ ਤਿਆਰ ਹੋਇਆ ਵਾ, ਠੀਕ ਹੈ ਜੀ। ਤੇ ਨਿੰਮ ਦਾ ਵੀ ਆਪਾਂ ਵਰਤ ਸਕਦੇ ਹਾਂ, ਟਾਹਲੀ ਦਾ ਵੀ ਵਰਤ ਸਕਦੇ ਹਾਂ, ਠੀਕ ਹੈ ਜੀ। ਤੇ ਜਿਹੜਾ ragda ਆਪਾਂ ਤਿਆਰ ਕਰਦੇ ਹਾਂ ਹੁਣ, ਤੇ ਚਲੋ ਆਪਣਾ ਲਾਸਟ ragda ਆਪਾਂ ਇੱਥੇ ਲਾ ਲਿਆ ਵਾ, ਤੇ ਜੇ ਲਾਈਵ ਤੁਸੀਂ ਆਉਂਦੇ ਤਾਂ ਵਧੀਆ ਚੜ੍ਹਦੀ ਕਲਾ ਹੋ ਜਾਣੀ।
ਬਾਬਾ, ਕਿੰਨੇ ਕਿੰਨੇ ਘੰਟੇ ਫਿਰ ਤੁਸੀਂ ragda ਲਾਉਂਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਤੇ ਜਿਹੜਾ ragda ਇੰਨੇ ਘੰਟੇ ragda ਲਾ ਲਾ ਕੇ ਫਿਰ ਜਿਹੜਾ ਉਹ 'ਚ ਅਸਰ ਆ, ਕਿੰਨੇ ਕੁ ਪਾਵਰਫੁਲ ਹੋ ਜਾਂਦਾ, ਕਿੰਨੇ ਕੁ ਤਾਕਤਵਰ ਤਿਆਰ ਹੋ ਜਾਂਦਾ ਜਿਹੜਾ ਤੁਸੀਂ ਇੰਨੇ ਇੰਨੇ ਘੰਟੇ ragda ਲਾਉਂਦੇ ਹੋ?
ਆਪਾਂ ਦੇਖੋ, ਇਹ ਚ ਪਾਉਂਦੇ ਆਪਾਂ ਖਸਖਾਸ, ਬਦਾਮ, ਕਾਲੀ ਮਿਰਚ, ਹਰੀ ਇਲਾਚੀ, ਸੌਂਫ, ਮਗਜ, ਦੁੱਧ ਤੇ ਪਾਣੀ, ਠੀਕ ਹੈ ਜੀ।
ਪਿਓਰ ਦੁੱਧ ਨਹੀਂ ਪਾਉਂਦੇ ਆਪਾਂ, ਅੱਧਾ ਦੁੱਧ ਅੱਧਾ ਪਾਣੀ ਹੁੰਦਾ, ਠੀਕ ਹੈ ਜੀ। ਜੇ ਆਪਾਂ ਦੁੱਧ ਪਿਓਰ ਦੇ ਵਿੱਚ ਪਾਵਾਂਗੇ, ਉਹਦਾ ਛਾਣਾ ਨਹੀਂ ਲੱਗਦਾ, ਕੱਪੜੇ ਦੇ ਵਿੱਚ ਸਾਰੀ ਫੈਟ ਦੁੱਧ ਦੀ ਵੜ ਜਾਣੀ, ਉਹ ਅਸਰ ਨਹੀਂ ਨਿਕਲਣਾ, ਠੀਕ ਹੈ ਜੀ। ਅੱਧਾ ਦੁੱਧ ਅੱਧਾ ਪਾਣੀ ਵਰਤਦੇ ਹਾਂ ਆਪਾਂ ਇਹ shardai ਨੂੰ ਤਿਆਰ ਕਰਨ ਵਾਸਤੇ। ਖਸਖਾਸ ਜਿਹੜੀ ਆ ਉਹ ਵਿਟਾਮਿਨ ਏ ਨਾਲ ਭਰਪੂਰ ਹੁੰਦੀ ਆ, ਉਹਦੇ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਆ। ਬਦਾਮ ਯਾਦਦਾਸ਼ਤ ਤੇਜ਼ ਕਰਦੇ ਆ। ਮਗਜ ਜਿਹੜੇ ਉਹਨਾਂ 'ਚ ਕੈਲਸ਼ੀਅਮ ਹੁੰਦਾ ਵਾ, ਆਇਰਨ ਹੁੰਦਾ ਵਾ। ਜਿਹੜੀ ਆਪਾਂ ਸੌਂਫ ਪਾਉਂਦੇ ਆ ਤੇ ਲਾਚੀ ਪਾਉਂਦੇ ਆ, ਉਹ ਪੇਟ ਨੂੰ ਠੰਡਾ ਰੱਖਦੀ ਆ ਤੇ ਭੁੱਖ ਵਧਾਉਂਦੀ ਆ। ਕਾਲੀ ਮਿਰਚ ਜਿਹੜੀ ਆ ਉਹ ਵਾਈਵਾਦੀ ਦੂਰ ਕਰਦੀ ਆ ਤੇ ਜਿਹਦੇ ਨਾਲ ਨਜ਼ਲਾ, ਜ਼ੁਕਾਮ, ਅਲਰਜੀ ਵਗੈਰਾ, ਜਿਹੜੀ ਕਾਲੀ ਮਿਰਚ ਉਹ ਐਂਟੀਆਕਸੀਡੈਂਟ ਹੁੰਦੀ ਆ, ਠੀਕ ਹੈ ਜੀ। ਉਹਦੇ ਨਾਲ ਨਜ਼ਲਾ, ਜ਼ੁਕਾਮ, ਅਲਰਜੀ ਵਗੈਰਾ ਉਹ ਸਾਰੀਆਂ ਚੀਜ਼ਾਂ ਦੂਰ ਹੁੰਦੀਆਂ।
ਮਤਲਬ ਕਹਿ ਸਕਦੇ ਵੀ ਜੇਕਰ ਜਿਹੜਾ ਬੰਦਾ ਤੁਹਾਡੀ shardai ਪੀ ਲੂਗਾ, ਉਹ ਜਿੰਨੇ ਸਰੀਰ 'ਚ ਦੁੱਖ ਤਕਲੀਫ ਨੇ ਸਾਰੇ ਦੂਰ ਹੋ ਜਾਣਗੇ ਉਹਦੇ।
ਦੇਖੋ ਜੀ, ਸਾਡੀ shardai ਨਹੀਂ ਮੈਂ ਕਹਿ ਸਕਦਾ, shardai ਕਿਤੇ ਵੀ ਬਣਦੀ, ਕੋਈ ਵੀ nihang singh ਬਣਾ ਰਿਹਾ, ਵੇਚ ਰਿਹਾ, ਜਾਂ ਕਿਸੇ ਗੁਰੂ ਘਰ ਦੇ ਵਿੱਚ ਬਣਦੀ ਜਾਂ ਕਿਸੇ ਦੇ ਘਰ ਬਣਦੀ ਆ, shardai ਜਿਹੜੀ ਵੀ ਆ ਉਹਦਾ ਫਾਇਦਾ ਹੀ ਫਾਇਦਾ, ਨੁਕਸਾਨ ਕੋਈ ਨਹੀਂ ਹੈਗਾ, ਠੀਕ ਹੈ ਜੀ। ਹਾਂਜੀ, ਤੇ ਇਹ ਜਿਹੜੀ ਆਪਾਂ shardai ਤਿਆਰ ਕਰਦੇ ਆ, ਇਹਦਾ ਕੋਈ ਵੱਖਰਾ ਫਰਕ ਨਹੀਂ ਹੈਗਾ ਵੀ ਮੈਂ ਬੜੀ ਸਪੈਸ਼ਲ shardai ਤਿਆਰ ਕਰਦਾ। ਜਿਹੜੀ ਆਮ shardai ਘਰਾਂ ਦੇ ਵਿੱਚ ਤਿਆਰ ਹੁੰਦੀ ਆ, ਗੁਰੂ ਘਰਾਂ 'ਚ ਤਿਆਰ ਹੁੰਦੀ, nihang singh ਬਣਾਉਂਦੇ ਜਾਂ ਦੂਸਰੇ ਦੁਕਾਨ ਵਾਲੇ, ਸੇਮ ਉਹੀ ਚੀਜ਼ ਆ। ਇੱਕ ਆਪਾਂ ਮਿੱਠੇ ਦੇ ਵਿੱਚ ਆਪਾਂ ਪਤਾਸੇ ਵਰਤਦੇ ਹਾਂ। ਪਤਾਸਿਆਂ ਦਾ ਜਿਹੜਾ ਪਾਊਡਰ ਹੈ, ਚੂਰਾ ਹੁੰਦਾ ਵਾ, ਪਹਿਲਾਂ ਪਤਾਸੇ ਸਬੂਤੇ ਲਿਆ ਕੇ ਘਰ ਉਹਨਾਂ ਨੂੰ ਪੀਸਿਆ ਜਾਂਦਾ, ਉਹਦਾ ਪਾਊਡਰ ਆਪਾਂ ਇਹਦੇ ਵਿੱਚ ਵਰਤਦੇ ਹਾਂ, ਠੀਕ ਹੈ ਜੀ। ਉਹਦੇ ਨਾਲ ਇਹ ਪਤਾਸੇ ਠੰਡੇ ਹੁੰਦੇ ਆ, ਅੱਧੇ ਤੋਂ ਜ਼ਿਆਦਾ ਕੈਮੀਕਲ ਖੰਡ ਦਾ ਲੱਥ ਜਾਂਦਾ ਜਦੋਂ ਪਤਾਸੇ ਤਿਆਰ ਹੁੰਦੇ ਆ, ਠੀਕ ਹੈ। ਤੇ ਇਹ ਜਿਹੜਾ ਆਪਣਾ ਸਾਰਾ ਸਿਸਟਮ ਆ ਜਿਹੜਾ shardai ਵਾਲਾ, ਇਹ ਇੱਕ ਡਾਈਟ ਆ, ਠੀਕ ਹੈ। ਇਹਨੂੰ ਆਪਾਂ ਕੋਈ ਦਵਾਈ ਨਹੀਂ ਕਹਿ ਸਕਦੇ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਕ ਦਿਨ ਪੀਵਾਂਗੇ, ਦੋ ਦਿਨ ਪੀਵਾਂਗੇ ਤੇ ਆਪਾਂ ਨੂੰ ਵਾਹ ਫਾਇਦਾ ਹੋ ਜਾਊਗਾ। ਇਹ ਡਾਈਟ ਇਹਨੂੰ ਡੇਲੀ ਰੂਟੀਨ 'ਚ ਲੈਣਾ ਚਾਹੀਦਾ ਜੀ।
ਅਸੀਂ ਦੇਖਿਆ ਸਾਡੀ ਜਿਹੜੀ nihang singh ਦੀ ਗੁਰੂ ਕੀ ਲਾਡਲੀ ਫੌਜਾਂ ਨੇ, ਉਹ ਹਮੇਸ਼ਾ ਇਹ ਜਿਹੜੀ ਡਾਈਟ ਲੈਂਦੀ ਨੇ, ਵਰਤੋਂ ਕਰਦੀਆਂ ਨੇ ਤੇ ਕਦੀ ਅਸੀਂ ਦੇਖਿਆ ਬਿਮਾਰ ਨਹੀਂ ਹੋਈਆਂ ਨਾ, ਸਿਹਤਾਂ ਬੜੀਆਂ ਕਾਇਮ ਨੇ, ਚੜ੍ਹਦੀ ਕਲਾ ਵਿੱਚ ਹਮੇਸ਼ਾ ਰਹਿੰਦੇ ਨੇ।
ਚੜ੍ਹਦੀ ਕਲਾ ਨਾਲ ਦੋ ਟਾਈਮ ਛਕਦੇ, ਇੱਕ ਟਾਈਮ ਦੀ ਦੋ ਟਾਈਮ ਛਕਦੇ ਆ shardai ਲਗਾ ਕੇ ਉਹ। ਤੇ ਆਪਾਂ ਇੱਥੇ ਜਿੰਨੀ ਵਾਰੀ ਬਣਾਉਂਦੇ ਉਨੀ ਵਾਰੀ ਛਕ ਲੈਂਦੇ ਆ। ਤੇ ਇਹ ਆ ਦੇਸੀ energy drink, ਠੀਕ ਹੈ। ਜਿੱਦਾਂ ਅੱਜ ਕੱਲ੍ਹ ਬੜੀਆਂ ਐਨਰਜੀ ਡਰਿੰਕਾਂ ਚੱਲ ਗਈਆਂ, ਉਹਨਾਂ ਬਾਰੇ ਪਤਾ ਨਹੀਂ ਉਹਨਾਂ ਦੇ ਵਿੱਚ ਕੀ ਆ। ਫੈਕਟਰੀ ਮੇਡ ਹੁੰਦੀਆਂ, ਪਿੱਛੋਂ ਸੀਲ ਪੈਕ ਹੁੰਦੇ ਆ, ਹਫਤਾ ਹਫਤਾ, ਮਹੀਨਾ ਮਹੀਨਾ, ਤਿੰਨ ਤਿੰਨ ਮਹੀਨੇ ਵੀ ਫਰਿੱਜਾਂ 'ਚ ਪਈਆਂ ਰਹਿੰਦੀਆਂ, ਉਹਨਾਂ ਨੂੰ ਲੱਗੇ ਹੁੰਦੇ ਕੈਮੀਕਲ, ਠੀਕ ਹੈ ਜੀ। ਉਹ ਕੀ ਚੀਜ਼ ਆ, ਕਿਵੇਂ ਬਣਾਉਂਦੇ ਉਹਦਾ ਪਤਾ ਨਹੀਂ। ਆਪਾਂ ਜੋ ਬਣਾਉਂਦੇ ਆ ਇੱਥੇ ਤਾਜ਼ਾ ਬਣਾਉਂਦੇ ਆ। ਇੱਕ ragda ਲਾਈਦਾ ਵਾ, ਓਨਾ ਕੁ ਲਾਈਦਾ ਜਿਹੜਾ ਅੱਧੇ ਘੰਟੇ ਇੱਕ ਘੰਟੇ ਦੇ ਵਿੱਚ ਵਿੱਚ ਵਰਤ ਜਾਣਾ, ਠੀਕ ਹੈ। ਉਹ ਤੋਂ ਬਾਅਦ ਜਦੋਂ ਉਹ ਵਰਤ ਗਈ ਫੇਰ ਨਵਾਂ ragda.
ਬਿਲਕੁਲ ਜੀ। ਤੇ ਮੈਨੂੰ ਦੱਸੋ ਵੀ ਬਾਬਾ ਜੀ, ਜਿਵੇਂ ਯੂਨੀਵਰਸਿਟੀ ਦੇ ਬਿਲਕੁਲ ਬਾਹਰ ਬੈਠੇ ਆ ਤੁਸੀਂ, ਜਿਹੜਾ ਲਾਇਆ ਏ ਸੈਟਅਪ ਆਪਣਾ, ਤੇ ਮੁੰਡੇ ਕੁੜੀਆਂ ਵੱਲੋਂ, ਅੱਜ ਕੱਲ੍ਹ ਦੇ ਨੌਜਵਾਨ ਨੇ, ਉਹਨਾਂ ਵੱਲੋਂ ਕਿੰਨਾ ਕੁ ਇਸ ਨੂੰ ਜਿਹੜਾ ਪਿਆਰ ਕੀਤਾ ਜਾਂਦਾ, ਕਿੰਨੇ ਕੁ ਲੋਕ ਸ਼ੌਕੀਨ ਨੇ ਇਸ ਚੀਜ਼ ਦੇ?
ਬੜਾ ਭਰਵਾਂ ਪਿਆਰ ਮਿਲਿਆ ਜੇ ਆਪਾਂ ਨੂੰ ਇੱਥੇ। ਇੱਕ ਸਾਲ ਆਪਾਂ ਨੂੰ ਹੋ ਚੱਲਿਆ ਇੱਥੇ, ਵਿਸਾਖੀ ਦੇ ਆਪਾਂ ਨੂੰ ਇੱਕ ਸਾਲ ਹੋ ਜਾਣਾ ਇੱਥੇ। ਹਾਂਜੀ, ਵਿਸਾਖੀ ਤੇ ਹੀ ਸ਼ੁਰੂ ਕੀਤਾ ਸੀ ਤੇ ਇੱਕ ਸਾਲ ਦੇ ਵਿੱਚ ਵਿੱਚ ਇੰਨਾ ਪਿਆਰ ਦਿੱਤਾ ਮੈਨੂੰ ਇੱਥੋਂ ਦੇ ਕੁੜੀਆਂ, ਮੁੰਡੇ, ਬਜ਼ੁਰਗ, ਲੋਕਲ ਜਿਹੜੇ ਇੱਥੋਂ ਦੇ ਗ੍ਰਾਹਕ ਮੇਰੇ ਕੋਲ ਆਉਂਦੇ ਆ, ਉਹ ਇੱਥੋਂ ਤੱਕ ਕਿ ਸਿਆਲ 'ਚ ਵੀ ਮੇਰੇ ਕੋਲੋਂ shardai ਛਕਦੇ ਰਹੇ ਆ, ਠੀਕ ਹੈ ਜੀ। ਤੇ ਸਿਆਲ ਦੇ ਵਿੱਚ ਵੀ ਕਾਰੋਬਾਰ ਚੱਲਦਾ ਰਿਹਾ ਚੜ੍ਹਦੀ ਕਲਾ ਦੇ ਨਾਲ, ਤੇ ਅੱਗੇ ਵੀ ਮਹਾਰਾਜ ਨੇ ਇੱਦਾਂ ਹੀ ਚੜ੍ਹਦੀ ਕਲਾ ਬਣਾ ਕੇ ਰੱਖਣੀ ਹੈ।
ਤੇ ਮੈਨੂੰ ਦੱਸੋ ਬਾਬਾ ਜੀ, ਜਿਵੇਂ ਹੁਣ ਫਿਰ ਸਿਆਲ ਨੇੜੇ ਆ ਰਿਹਾ, ਸਿਆਲ ਸ਼ੁਰੂ ਹੋ ਗਿਆ ਵਾ, ਸਿਆਲ 'ਚ ਵੀ ਇਸੇ ਸੈਟਅਪ ਰਹੂਗਾ ਕਿ ਜਾਂ ਹੋਰ ਸੈਟਅਪ ਤੁਸੀਂ ਚੇਂਜ ਕਰੋਗੇ ਜੀ?
ਸਿਆਲ ਦੇ ਵਿੱਚ ਆਪਣੇ ਕੋਲ ਹੁੰਦਾ ਜੇ ਦੇਸੀ ਘਿਓ ਦਾ ਤੜਕਾ ਲਾ ਕੇ ਖਸਖਾਸ ਬਦਾਮਾਂ ਵਾਲਾ ਗਰਮ ਦੁੱਧ ਕੁੱਲੜ ਦੇ ਵਿੱਚ ਪਾ ਕੇ ਦਿੰਦੇ ਆ ਆਪਾਂ।
ਅੱਛਾ,
ਇੱਕ ਉਹ ਹੁੰਦਾ, ਇੱਕ ਆਪਣੇ ਕੋਲ ਤੰਦੂਰੀ ਚਾਹ ਹੁੰਦੀ ਜੇ। ਨਾਲ ਆਪਾਂ ਪਿਛਲੇ ਸਾਲ ਵੀ ਆਪਾਂ ਕੋਸ਼ਿਸ਼ ਕੀਤੀ ਅਲਸੀ ਦੀਆਂ ਪਿੰਨੀਆਂ ਸ਼ੁਰੂ ਕਰਨ ਦੀ, ਪਰ ਉਹ ਸਿਆਲ ਦੇ ਵਿੱਚ ਸ਼ੁਰੂ ਨਹੀਂ ਕੀਤੀ ਗਈਆਂ। ਅਗਲੇ ਸਿਆਲ ਦੇ ਵਿੱਚ ਆਪਾਂ ਦੁੱਧ ਦੇ ਨਾਲ ਅਲਸੀ ਦੀਆਂ ਪਿੰਨੀਆਂ ਵੀ ਛਕਾਵਾਂਗੇ ਨਾਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਗੁਰੂ ਕੀ ਲਾਡਲੀਆਂ ਫੌਜਾਂ ਨੇ nihang singh ਜਿਹੜੇ ਕਿ ਬਾਣੇ ਵਿੱਚ ਨੇ ਤੇ ਲੋਕ ਪਿਆਰ ਹੀ ਬਹੁਤ ਕਰਦੇ ਨੇ। ਯੂਨੀਵਰਸਿਟੀ ਦੇ ਬਿਲਕੁਲ ਬਾਹਰ ਇਹਨਾਂ ਨੇ ਸੈਟਅਪ ਲਾਇਆ, ਨਵਪ੍ਰੀਤ ਸਿੰਘ ਖਾਲਸਾ ਤੇ ਲੋਹਾ ਕੁੱਟ ਇਹਨਾਂ ਨੂੰ ਜਿਹੜਾ ਕਿ ਨਿਹੰਗ ਸਿੰਘ ਲੋਹਾ ਸਿੰਘ, ਜਿਹੜਾ ਲੋਹਾ ਸਿੰਘ ਇਹਨਾਂ ਨੂੰ ਖਾਲਸਾ ਵੀ ਕਿਹਾ ਜਾਂਦਾ।
ਲੋਹਾ ਸਿੰਘ।
ਤੁਸੀਂ ਦੇਖ ਸਕਦੇ ਹੋ ਵੀ ਲੋਕ ਇੰਨਾ ਕੁ ਪਿਆਰ ਕਰਦੇ ਨੇ ਤੇ ਬਾਬਾ ਜੀ ਨੇ ਜਿਹੜੀ ਇੱਕ ਡਾਂਗ ਬੜੀ ਵੱਡੀ ਵਧੀਆ ਰੱਖੀ ਆ। ਬਾਬਾ ਜੀ, ਡਾਂਗ ਬੜੀ ਕੋਕਿਆ ਰੱਖੀ ਸਾਹਮਣੇ।
ਇਹ ਪਾਸ਼ੋ ਇਹ ਸਲੋਤਰ ਆ, ਇਹ ਸਵੈ ਰੱਖਿਆ ਵਾਸਤੇ ਸ਼ਸਤਰ ਆ, ਠੀਕ ਹੈ।
ਅੱਛਾ ਅੱਛਾ।
ਤੇ ਜਿਹੜਾ ਵੈਪਨ ਕਲਚਰ ਆ, ਇਹ ਆਪਾਂ ਨੂੰ ਮਹਾਰਾਜ ਨੇ ਬਖਸ਼ਿਆ, ਗੁਰੂਆਂ ਨੇ ਬਖਸ਼ਿਆ ਵਾ, ਤੇ ਤਾਂ ਕਰਕੇ ਸਾਰਿਆਂ ਸਿੱਖਾਂ, ਕਿਉਂਕਿ ਇਹ ਕਿਰਪਾਨ ਆ, ਕਿਰਪਾਨ ਨੇ ਕਿਸੇ ਦਾ ਲਿਹਾਜ਼ ਨਹੀਂ ਕਰਨਾ। ਜੇ ਬਾਈ ਚਾਂਸ ਕੋਈ ਆਪਣੇ ਤੇ ਹੱਲਾ ਕਰਦਾ ਵੀ ਹੈ, ਕਿਰਪਾਨ ਨੂੰ ਕੱਢਣ ਤੋਂ ਪਹਿਲਾਂ ਪਹਿਲਾਂ ਸਲੋਤਰ ਕੰਮ ਹੁੰਦਾ ਵਾ।
ਪਰ ਮੈਂ ਵੇਖਿਆ ਜ਼ਿਆਦਾਤਰ ਤਾਂ nihang singh ਕੋਲ ਵੈਸੇ ਲੋਕੀ ਬਹੁਤ ਡਰਦੇ ਨੇ, ਬੜਾ ਲੋਕ ਸਤਿਕਾਰ ਕਰਦੇ ਨੇ, ਤੇ ਜਿੰਨਾ ਜਦੋਂ ਬਾਣਾ ਪਾਇਆ ਕੋਈ ਲਾਗੋਂ ਲੰਘ ਜੇ ਤੇ ਮੈਨੂੰ ਲੱਗਦਾ ਵੈਸੇ ਚੜ੍ਹਦੀ ਕਲਾ ਵਿੱਚ ਹੁੰਦਾ nihang singh ਦੇ।
ਦੇਖੋ ਜੀ, nihang singh ਕਦੀ ਵੀ ਪਹਿਲਾ ਵਾਰ ਨਹੀਂ ਕਰਦੇ।
ਹਾਂ,
ਜੇ ਕੋਈ ਚੜ੍ਹ ਕੇ ਆਉਂਦਾ ਵਾ ਤੇ ਉਹਨੂੰ ਉਹਦਾ ਜਵਾਬ ਦਿੰਦੇ ਆ, ਤੇ ਜੇ ਕੋਈ ਕੀ ਨਾ ਲਈਦਾ ਵਾ ਪ੍ਰੇਮ ਪਿਆਰ ਦੇ ਨਾਲ ਰਹਿੰਦਾ ਵਾ ਤੇ ਉਹ ਨਿਉ ਕੇ ਵੀ ਰਹਿੰਦੇ nihang singh. ਨਿਹੰਗ ਸਿੰਘਾਂ 'ਚ ਨਿਮਰਤਾ ਵੀ ਬੜੀ ਆ ਤੇ ਨਿਹੰਗ ਸਿੰਘਾਂ 'ਚ ਕ੍ਰੋਧ ਵੀ ਬੜਾ।
ਠੀਕ,
ਇਹ ਅਗਲੇ ਬੰਦੇ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਨਿਮਰਤਾ ਲੈਣੀ nihang singh ਕੋ ਕਿ ਜਾਂ nihang singh ਦਾ ਕ੍ਰੋਧ ਵੇਖਣਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੀ ਡਾਈਟ ਦੇ ਨਾਲ ਜਿਹੜਾ ਤੁਸੀਂ ਆਪਣਾ ਸਰੀਰ ਦਾ ਜਿਹੜਾ ਧਿਆਨ ਰੱਖਣਾ ਵਾ। ਕਹਿੰਦੇ ਨੇ ਵੀ ਜਿਹੜੀ ਸਿਹਤ ਇੱਕ ਖਜ਼ਾਨਾ ਵਾ, ਜਿਹੜੀ ਅੱਜ ਦੇ ਜ਼ਮਾਨੇ ਵਿੱਚ ਸਿਹਤ ਵਧੀਆ ਵਾ ਤੇ ਸਭ ਕੁਛ ਆ। ਜੇਕਰ ਤੁਹਾਡੇ ਕੋਲ ਪੈਸਾ ਧੇਲਾ ਬਹੁਤ ਆ, ਜੇਕਰ ਤੁਹਾਡੀ ਸਿਹਤ ਮਾੜੀ ਆ ਤੇ ਤੁਹਾਡਾ ਪੈਸਾ ਧੇਲਾ ਵੀ ਜਿਹੜਾ ਉਹ ਕਿਸੇ ਕੰਮ ਦਾ ਨਹੀਂ ਆ। ਇਸ ਕਰਕੇ ਕਹਿੰਦੇ ਨੇ ਵੀ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਆ। ਸਿਹਤ ਆਪਣੀ ਧਿਆਨ ਰੱਖਣੀ ਹੈ ਜ਼ਰੂਰੀ ਵਾਸਤੇ ਤੁਸੀਂ ਜਿਹੜਾ ਬਾਬਾ ਜੀ ਨੂੰ ਡਾਈਟ ਜਿਹੜੇ ਤਿਆਰ ਕਰਦੇ ਨੇ shardai ਦੀ, ਉਹ ਡਾਈਟ ਦੀ ਜਿਹੜੀ ਵਰਤੋਂ ਜ਼ਰੂਰ ਕਰਿਆ ਕਰੋ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਖਾਲਸਾ ਸਪੈਸ਼ਲ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਇਹਨਾਂ ਵੱਲੋਂ ਜਿਹੜਾ ਕਿ ਤਿਆਰ ਕੀਤੀ ਜਾਂਦੀ ਹੈ ਲੋਹਾ ਸਿੰਘ ਛਤਰੀ, ਇਹਨਾਂ ਦਾ ਨਾਮ ਹੀ ਰੱਖਿਆ ਗਿਆ ਵਾ। ਗਰਮ ਦੁੱਧ ਜਿਹੜਾ ਕਿ ਖਸਖਾਸ ਵਾਲਾ ਜਿਹੜਾ ਇਹ ਤਿਆਰ ਵੀ ਕਰਦੇ ਨੇ, ਬਦਾਮਾਂ ਵਾਲਾ, ਤੇ ਖਾਸ ਕਰ ਗਰਮੀਆਂ ਵਿੱਚ ਜਿਹੜੀ ਕਿ ਇਹ shardai ਵੀ ਤਿਆਰ ਕਰਦੇ ਨੇ। ਗੱਲਬਾਤ ਵੀ ਕਰਾਂਗੇ ਇਹਨਾਂ ਦੇ ਜਿਹੜੇ ਕਿ ਜੀਵਨ ਸਾਥੀ ਨੇ, ਇਹਨਾਂ ਦੇ ਧਰਮ ਪਤਨੀ ਬਾਬਾ ਜੀ ਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਜੀਵਨ ਸਾਥੀ ਹਮੇਸ਼ਾ ਇੱਕ ਦੂਜੇ ਦੁੱਖ ਸੁੱਖ ਵਿੱਚ ਭਾਈਵਾਲ ਹੁੰਦੇ ਨੇ। ਹਾਂਜੀ ਭੈਣ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ, ਬੜੀ ਮਿਹਨਤ ਕੀਤੀ ਹੈ ਭਾਈ ਸਾਹਿਬ ਨੇ। ਕਹਿੰਦੇ ਪਹਿਲਾਂ ਪ੍ਰਾਈਵੇਟ ਕੰਮ ਕਰਦੇ ਸੀ, ਉੱਥੇ nihang singh ਦੇ ਬਾਣਾ ਨਹੀਂ ਸੀ ਪਾਉਣ ਦਿੰਦੇ, ਕੰਮਕਾਰ ਛੁੱਟ ਗਿਆ, ਉਸ ਤੋਂ ਬਾਅਦ shardai ਜਿਹੜਾ ਬਣਾਉਣਾ ਸ਼ੁਰੂ ਕਰ ਦਿੱਤਾ। ਕੀ ਕਹਿਣਾ ਚਾਹੋ, ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਜੀ, ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਬਸ ਇਦਾਂ ਹੀ ਕਿ ਜਿੱਦਾਂ ਵਾਹਿਗੁਰੂ ਕਰਾਉਂਦੇ ਗਏ, ਬਸ ਉੱਦਾਂ ਹੀ ਕਰਦੇ ਗਏ ਆ। ਜਦੋਂ ਮੈਂ ਆਪਣੇ ਇੱਥੇ ਆਈ ਹਾਂ ਤੇ ਮਤਲਬ ਇੱਕ ਕੁੜੀ ਦੀ ਲਾਈਫ ਬਦਲ ਜਾਂਦੀ ਹੈ ਕਿ ਹਾਂ ਕਿਸ ਤਰ੍ਹਾਂ ਬੜਾ ਮਤਲਬ ਵੇਖਣਾ ਪਿਆ ਬੜਾ ਕੁਛ, ਪਰ ਇੱਦਾਂ ਹੀ ਕਿ ਬਸ ਇਹੀ ਕੁਛ ਸਿਖਾਇਆ ਗਿਆ ਕਿ ਜਿੱਦਾਂ ਜੀਵਨ ਸਾਥੀ ਦੇ ਨਾਲ ਮਤਲਬ ਆਪਾਂ ਸਾਥ ਦੇਣਾ ਵਾ, ਜਿੱਦਾਂ ਜਿੱਦਾਂ ਉਹ ਕਰਦੇ ਗਏ, ਬਸ ਆਪਾਂ ਕਹਿੰਦੇ ਗਏ, ਆਪਾਂ ਉੱਦਾਂ ਕਰਦੇ ਗਏ।
ਕਹਿੰਦੇ ਵੀ ਅਨੰਦਪੁਰ ਸਾਹਿਬ ਤੋਂ ਸ਼ੁਰੂਆਤ ਕੀਤੀ ਸੀ, ਅਨੰਦਪੁਰ ਸਾਹਿਬ ਧਰਤੀ ਤੋਂ ਉੱਥੇ ਜਿਹੜਾ ਕਿ ਇਹ ਜਿਹੜਾ shardai ਬਣਾ ਕੇ ਲੋਕਾਂ ਨੂੰ ਪਿਆਰ ਦਿੱਤਾ ਗਿਆ ਸੀ, ਲੋਕਾਂ ਦਾ ਕਹਿੰਦਾ ਬਹੁਤ ਪਿਆਰ ਮਿਲਿਆ, ਫਿਰ ਭਰਵਾਂ ਹੁੰਗਾਰਾ ਮਿਲ ਗਿਆ, ਪਰ ਪਰਿਵਾਰ ਦੀ ਕਹਿੰਦੇ ਬੜੀ ਸਪੋਰਟ ਹੋ ਗਈ। ਤੁਹਾਡੇ ਵੱਲੋਂ ਕਿੰਨੀ ਸੀ ਸਪੋਰਟ ਸੀ ਜੀ?
ਬਸ ਇਦਾਂ ਹੀ ਕਿ ਜੋ ਮਤਲਬ ਮੈਨੂੰ ਜਿਸ ਤਰ੍ਹਾਂ ਸਿਖਾਇਆ ਗਿਆ ਕਿ ਆਪਣੇ ਪਤੀ ਦੇ ਨਾਲ ਬਸ ਜਿੱਦਾਂ ਉਹ ਕਹਿਣਗੇ ਉੱਦਾਂ ਹੀ ਕਰਨਾ ਵਾ। ਤੇ ਮੈਂ ਮਤਲਬ ਗ੍ਰੈਜੂਏਸ਼ਨ ਕੀਤੀ ਆ ਤੇ ਮੈਂ ਇਹਨਾਂ ਚੀਜ਼ਾਂ 'ਚ ਕੋਈ ਨਹੀਂ ਹੈਗੀ ਕਿ ਹਾਂ ਇੱਕ ਕੁੜੀ ਨਹੀਂ ਹੁੰਦੀ ਕਿ ਵੱਡੇ ਵੱਡੇ ਸੁਪਨੇ ਹੁੰਦੇ ਆ ਤੇ ਹਰ ਕਿਸੇ ਦਾ ਇਦਾਂ ਹੀ, ਪਰ ਕਿ ਮੈਨੂੰ ਇਹ ਕਿ ਬਸ ਜਿੱਦਾਂ ਵੀ ਮੈਨੂੰ ਮੇਰੇ ਮਾਤਾ ਪਿਤਾ ਨੇ ਜਿੱਦਾਂ ਵੀ ਜੋ ਵੀ ਲੱਭ ਕੇ ਦਿੱਤਾ ਹੈ, ਬਸ ਮੈਂ ਉਹ 'ਚ ਖੁਸ਼ ਸੀ।
ਅੱਛਾ, ਬਿਲਕੁਲ
ਤੇ ਹੁਣ ਇਹ ਲਾਈਫ 'ਚ ਮੈਂ ਬਸ ਵਧੀਆ ਇੱਦਾਂ ਐਡਜਸਟ ਕਰ ਰਹੀ ਹਾਂ ਤੇ ਵਾਹਿਗੁਰੂ ਜਿੱਦਾਂ ਜਿੱਦਾਂ ਮਤਲਬ ਇੱਦਾਂ ਕਿ ਹੌਲੀ ਹੌਲੀ ਸਾਡੀ ਤਰੱਕੀ ਕਰਾਈ ਜਾ ਰਹੀ ਹੈ ਤੇ ਬਸ ਇੱਦਾਂ ਹੀ ਆਪਾਂ ਖੁਸ਼ ਹਾਂ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਤੁਸੀਂ ਇੰਨਾ ਪੜ੍ਹੇ ਲਿਖੇ ਹੋ ਆ, ਜਿਵੇਂ ਅੱਜ ਕੱਲ੍ਹ ਦੀ ਕੁੜੀਆਂ ਨਾਲ ਮੈਂ ਜਿਵੇਂ ਗੱਲ ਕਰਾਂਗਾ, ਅੱਜ ਕੱਲ੍ਹ ਦੀ ਕੁੜੀਆਂ ਨੂੰ ਖਾਸ ਕਰਕੇ ਸਰਦਾਰ ਮੁੰਡੇ ਬਹੁਤ ਕਈ ਘੱਟ ਪਸੰਦ ਕਰਦੀਆਂ ਨੇ, ਜ਼ਿਆਦਾ ਕਟਿੰਗ ਵਾਲੀ ਕਰ ਦਿੰਦੇ ਆ ਜਾਂ ਕਹਿੰਦੇ ਪੁੱਠੇ ਸਿੱਧੇ ਵਾਲ ਵਾਹੇ ਹੁਣ ਉਸ ਤਰ੍ਹਾਂ ਪਸੰਦ ਕਰਦੀਆਂ ਨੇ। ਤੁਹਾਡੀ ਪਸੰਦ ਕੀ ਸੀ? ਤੁਸੀਂ ਬੜਾ ਪੜ੍ਹੇ ਲਿਖੇ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੇਰੀ ਮਤਲਬ ਕਿ ਮੈਂ ਆਪਣੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਤੇ ਮੈਨੂੰ ਸ਼ੁਰੂ ਤੋਂ ਸਰਦਾਰ ਹੀ ਪਸੰਦ ਸੀ ਤੇ ਇੱਦਾਂ ਹੀ ਬਸ ਮੰਮੀ ਪਾਪਾ ਨੇ ਜਿੱਦਾਂ ਇਹ ਲੱਭ ਕੇ ਦਿੱਤੇ ਤੇ ਮੈਨੂੰ ਸ਼ੁਰੂ ਤੋਂ ਹੀ ਬਸ nihang singh ਹੀ ਪਸੰਦ ਸੀ।
ਤੇ ਮੈਨੂੰ ਦੱਸੋ, ਜਦੋਂ ਤੁਹਾਡੀ ਵਿਆਹ ਹੋਇਆ ਸੀ, ਆਨੰਦ ਕਾਰਜ ਹੋਏ ਸੀ, ਉਦੋਂ ਵੀ ਸਾਹਿਬ ਜੀ ਜਿਹੜੇ nihang singh ਇਸੇ ਗੁਰੂ ਕੀ ਲਾਡਲੀ ਫੌਜਾਂ ਸੀ ਕਿ ਜਾਂ ਇਹ ਬਾਅਦ ਚ ਬਣੇ?
ਨਹੀਂ ਨਹੀਂ, ਹਾਂਜੀ, ਮੈਂ nihang singh ਫੈਮਿਲੀ ਤੋਂ ਹੀ ਬਿਲੋਂਗ ਕਰਦੀ ਹਾਂ।
ਇਹਨਾਂ ਦੇ ਪਿਤਾ ਜੀ ਵੀ nihang singh ਆ।
ਠੀਕ ਹੈ, ਠੀਕ ਹੈ,
ਹਾਂਜੀ, ਬਿਲਕੁਲ ਇੱਦਾਂ ਹੀ ਤੇ ਹੁਣ ਵੀ ਇੱਦਾਂ ਹੀ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਛੋਟਾ ਜਿਹਾ ਪਰਿਵਾਰ ਆ, ਬੜਾ ਹਾਸਾ ਵੱਜਦਾ ਪਰਿਵਾਰ ਆ, ਗੁਰੂ ਦੀਆਂ ਜਿਹੜੀਆਂ ਲਾਡਲੀਆਂ ਫੌਜਾਂ ਨੇ। ਸਾਡੀ ਭੈਣ ਜਿਹੜੀ ਇਹ ਵੀ ਬਹੁਤ ਪੜ੍ਹੀ ਲਿਖੀ ਆ ਅਤੇ nihang singh ਦੇ ਪਰਿਵਾਰ ਵਿੱਚੋਂ ਨੇ। ਤੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਕਿ ਨਿਹੰਗ ਸਿੰਘਾਂ ਨੂੰ ਪਿਆਰ ਕਰਦੇ ਨੇ, ਨਿਹੰਗ ਸਿੰਘਾਂ ਦੇ ਬਾਣੇ ਨੂੰ ਪਿਆਰ ਕਰਦੇ ਨੇ। ਗੁਰੂ ਕੀ ਲਾਡਲੀਆਂ ਫੌਜਾਂ ਨੇ ਹਮੇਸ਼ਾ ਹੱਥੀਂ ਕਿਰਤ ਕਰਕੇ ਦਸਮ ਜਿਹੜੀਆਂ ਦਸਾਂ ਨੌਵਾਂ ਦੀ ਕਿਰਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ ਆ। ਤੁਸੀਂ ਦੇਖਿਆ ਵੀ ਇਹਨਾਂ ਜਿਹੜੀਆਂ ਨੇ ਸੈਟਅਪ ਜਿਹੜਾ ਲਗਾਇਆ ਹੋਇਆ ਵਾ ਅੰਮ੍ਰਿਤਸਰ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਲਗਾਇਆ ਹੋਇਆ ਵਾ, ਤੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ ਵੱਧ ਤੋਂ ਵੱਧ ਉਹਨਾਂ ਨੂੰ ਪਿਆਰ ਵੀ ਕਰਦੇ ਨੇ, ਇਹਨਾਂ ਦੀਆਂ ਹੱਥੋਂ ਜਿਹੜੀ shardai ਜਿਹੜਾ ਕਿ ਤਿਆਰ ਕਰਦੇ ਨੇ। ਨਿਰਮਲ ਸਿੰਘ ਲੋਹਾ ਸਿੰਘ ਜਿਹੜਾ ਛਤਰੀ ਇਹਨਾਂ ਦਾ ਨਾਂ ਆ ਅਤੇ ਲੋਕ ਇਹਨਾਂ ਨੂੰ ਲੋਹਾ ਸਿੰਘ ਹੀ ਜਿਹੜੇ ਵੀ ਕਹਿੰਦੇ ਨੇ ਖਾਸ ਕਰਕੇ, ਤੇ ਵੱਖ-ਵੱਖ ਤਰ੍ਹਾਂ ਦੇ ਨਾਲ ਉਹਨਾਂ ਨੂੰ ਜਿਹੜਾ ਜਾਣਿਆ ਜਾਂਦਾ ਵਾ। ਤੇ ਸਿਰਫ ਇੱਕ ਪ੍ਰਾਈਵੇਟ ਕੰਮ ਕਰਦੇ ਸੀ, ਪ੍ਰਾਈਵੇਟ ਕੰਮ ਵਿੱਚ ਉਹਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਆਪਣਾ ਜਿਹੜਾ ਬਾਣਾ ਵਾ ਗੁਰੂ ਕਾ ਉਹ ਲਾਹ ਕੇ ਆਓ ਜਾਂ ਬਦਲ ਕੇ ਆਓ, ਪਰ ਇਹਨਾਂ ਨੇ ਕੰਮ ਛੱਡਣਾ ਮਨਜ਼ੂਰ ਕਰ ਲਿਆ, ਗੁਰੂ ਕਾ ਜਿਹੜਾ ਬਾਣਾ ਨਹੀਂ ਛੱਡਿਆ। ਇਸ ਕਰਕੇ ਆਪਣੇ ਗੁਰੂ ਨੂੰ ਬਹੁਤ ਪਿਆਰ ਕਰਦੇ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਜਿਹੜੇ ਆਪਣੇ ਗੁਰੂਆਂ ਨੂੰ ਪਿਆਰ ਕਰਦੇ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਇਸ nihang singh ਪਰਿਵਾਰ ਦੀ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ ਤਾਂ ਜੋ ਕਿ ਹੌਸਲਾ ਅਫਜ਼ਾਈ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।